ਜਿੱਥੇ ਕ੍ਰੋਧ ਹੁੰਦਾ ਉੱਥੇ ਤਾਂ ਅਕਲ ਹੁੰਦੀ ਹੋਈ ਨਹੀਂ। ਕ੍ਰੋਧ ਅਕਲ ਨੂੰ ਖਾਂਦਾ ਸਭ ਤੋਂ ਪਹਿਲਾਂ। ਤੇ ਗੁਰਬਾਣੀ ਕਹਿੰਦੀ ਅਕਲੀ ਸਾਹਿਬ ਸੇਵੀਏ, ਅਕਲੀ ਕੀਜੈ ਦਾਨ, ਅਕਲੀ ਪੜ੍ਹ ਕੇ ਬੁੱਝੀਏ, ਅਕਲੀ ਪਾਈਏ ਮਾਣ। ਨਾਨਕ ਆਖੇ ਰਾਹ ਉਹ ਹੋਰ ਗੱਲਾਂ ਸ਼ੈਤਾਨ। ਉਹ ਤਾਂ ਅਕਲ ਤੋਂ ਪਹਿਲਾਂ ਹੀ ਪੈਦਲ ਨੇ ਸਾਰੇ। ਅਕਲ ਤੋਂ ਪੈਦਲ ਆਦਮੀ ਹੁੰਦਾ ਜਿਹੜਾ ਗੁੱਸੇ 'ਚ ਗੱਲ ਕਰੇ, ਉਹਦੇ ਕੋਲ ਨਹੀਂ ਕੁਝ ਹੁੰਦਾ, ਝੂਠਾ ਸਾਬਤ ਹੋ ਜਾਂਦਾ, ਫਿਰ ਉਹ ਲਾਲੋ ਲਾਲ ਹੋ ਜਾਂਦਾ, ਹੋਰ ਕੁਝ ਨਹੀਂ ਹੁੰਦਾ ਉਹਦੇ ਕੋਲ। ਕੀ ਵਿਗਾੜੂ ਕਿਸੇ ਦਾ ਲਾਲੋ ਲਾਲ ਹੋ ਕੇ? ਕੁਝ ਨਹੀਂ ਵਿਗਾੜ ਸਕਦਾ। ਨਾਲ ਨਹੀਂ ਉਹਨਾਂ ਦੇ ਕੋਈ ਰਹਿੰਦਾ ਹੁੰਦਾ। ਮੂਰਖ ਦੇ ਨਾਲ ਕੋਈ ਵੀ ਨਹੀਂ ਹੁੰਦਾ। ਮੂਰਖ ਦੇ ਨਾਲ ਤਾਂ ਉਹਦੇ ਘਰਦੇ ਨਹੀਂ ਹੁੰਦੇ। ਪਿੰਡਾਂ 'ਚ ਇਹੋ ਜਿਹੇ ਜਿਹੜੇ ਮੂਰਖ ਨੇ, ਘਰਦਿਆਂ ਦੀ ਵੀ ਨਹੀਂ ਮੰਨਦੇ, ਹਰੇਕ ਨਾਲ ਲੜਦੇ ਨੇ, ਘਰਦੇ ਵੀ ਨਹੀਂ ਸਾਥ ਦਿੰਦੇ, ਭਾਈ ਵੀ ਨਹੀਂ ਸਾਥ ਦਿੰਦੇ ਉਹਨਾਂ ਦਾ, ਕੋਈ ਵੀ ਨਹੀਂ ਰਹਿੰਦਾ ਸਾਥ ਉਹਨਾਂ ਦੇ। ਮੂਰਖਾਂ ਦੇ ਨਾਲ ਕੋਈ ਰਹਿੰਦਾ ਹੁੰਦਾ? ਮੂਰਖ ਆਪਸ ਵਿੱਚ ਹੀ ਵੀ ਨਹੀਂ ਇਕੱਠੇ ਰਹਿੰਦੇ ਹੁੰਦੇ। ਇਹਨਾਂ ਦਾ ਕੋਈ ਟਾਰਗੇਟ ਨਹੀਂ ਹੁੰਦਾ ਹੈ। ਆਹੋ, ਹੰਕਾਰੀ ਹੁੰਦੇ ਨੇ ਸਾਰੇ। ਜਿੱਥੇ ਹੰਕਾਰ ਉਹਦੇ ਧਰਮ ਕਿੱਥੇ ਹੁੰਦਾ? Sikh dharam ਤਾਂ ਉਦਾਂ ਹੀ ਨਹੀਂ ਹੁੰਦਾ ਜਿੱਥੇ ਹੰਕਾਰ ਹੈ। ਇਹ ਤਾਂ ਹੰਕਾਰੀ ਨੇ ਸਾਰੇ। ਉਹ ਹੰਕਾਰ ਹੈ ਭੱਠੀ ਹੈ ਤਪਦੀ। ਹੰਕਾਰ ਦੇ ਵਿੱਚੋਂ ਕੀ ਨਿਕਲਦਾ? ਕ੍ਰੋਧ। ਕ੍ਰੋਧ ਅੱਗ ਦੀ ਭੱਠੀ ਹੈ। ਹੰਕਾਰ ਹੁੰਦਾ ਜਿਵੇਂ ਬਨਸਪਤੀ 'ਚ ਬਸੰਤਰ ਹੈ ਨਾ, ਲੱਕੜ ਜੱਗ ਹੈ ਨਾ, ਹੰਕਾਰ ਉਹ ਚੀਜ਼ ਹੁੰਦੀ ਹੈ। ਹੰਕਾਰੀ ਆਦਮੀ ਗਰਮ ਨਹੀਂ ਹੁੰਦਾ, ਕੋਈ ਜ਼ਰੂਰੀ ਨਹੀਂ ਹੰਕਾਰੀ ਆਦਮੀ ਗਰਮ ਹੋਵੇ। ਸੰਤ ਸਾਰੇ ਹੰਕਾਰੀ ਨੇ, ਠੰਡੇ ਨੇ। ਲੱਕੜ ਦੀ ਅੱਗ ਠੰਡੀ ਹੁੰਦੀ ਹੈ, ਪੈਟਰੋਲ ਦੀ ਅੱਗ ਉਦੋਂ ਵੀ ਠੰਡੀ, ਪੈਟਰੋਲ ਉਦੋਂ ਵੀ ਠੰਡਾ ਹੁੰਦਾ। ਪਰ ਜਦ ਤੀਲੀ ਜਾਂਦੀ ਹੈ ਨੇੜੇ ਜਾਂ ਪਤਾ ਲੱਗਦਾ ਸਪਾਰਕ ਹੁੰਦਾ। ਸੰਤਾਂ ਦੀ ਅੱਗ ਤੀਲੀ ਲੱਗੇ ਤੇ ਨਿਕਲਦੀ ਹੈ, ਪਰ ਤੀਲੀ ਲਾਵੇ ਕੋਈ ਉਹਨਾਂ ਦਾ ਨੇੜੇ ਰਹਿਣ ਵਾਲਾ, ਫੇਰ ਅੱਗ ਨਿਕਲਦੀ ਹੈ। ਜੇ ਸੰਗਤ ਵਿੱਚ ਤੀਲੀ ਲਾਈਏ ਫੇਰ ਨਹੀਂ ਜ਼ਾਹਰ ਕਰਦੇ, ਫਿਰ ਪੈਟਰੋਲ ਦਾ ਪੈਟਰੋਲ ਲੈ ਲੈ ਕੇ ਨਿਕਲ ਜਾਂਦੇ ਹੱਥ ਬੰਨ੍ਹ ਕੇ। ਹਾਂ, ਸਪੀਡ ਵੀ ਠੰਡੀ ਹੁੰਦੀ ਹੈ। ਹਾਂ,
ਭਾਜ ਚੱਲੈ ਨਹੀਂ ਪਾਵਸ ਮਾਰ ਪੁਕਾਰਤ ਹੈ।
ਭੱਜ ਚੱਲੇ
ਨਹੀਂ ਪਾਵਸ,
ਨਹੀਂ ਵਾਪਸ ਭੱਜ ਜਾਂਦੇ ਨੇ ਉਹ ਮੈਦਾਨ ਛੱਡ ਕੇ ਚਾਹੇ
ਨਹੀਂ ਪਾਵਸ ਮਾਰ ਪੁਕਾਰਤ ਹੈ।
ਹਾਂ, ਮੂੰਹ ਦੀ ਜਿਹੜੀ ਮਾਰ ਹੈ ਉਹ ਨਹੀਂ ਪਰ ਛੱਡਦੇ, ਬੋਲਦੇ ਬੋਲਦੇ ਹੀ ਭੱਜ ਜਾਂਦੇ ਨੇ।
ਦੇਖ ਲਾਂਗੇ ਤੁਹਾਨੂੰ।
ਦੇਖ ਲਾਂਗੇ ਤੁਹਾਨੂੰ, ਕੋਈ ਨਹੀਂ ਆਇਆ ਫਲਾਨਾ। ਮੂੰਹ ਦੀ ਮਾਰ ਮਾਰਦੇ ਭੱਜ ਜਾਂਦੇ ਨੇ, ਚਾਹੇ ਖੜਦੇ ਤਾਂ ਹੈ ਨਹੀਂ ਉੱਥੇ, ਖੜਨ ਜੋਗਾ ਹੁੰਦਾ ਨਹੀਂ ਕੁਛ ਉਹਨਾਂ ਕੋਲ।
ਭਾਜ ਚੱਲੇ ਨਹੀਂ ਪਾਵਸ ਮਾਰ ਪੁਕਾਰਤ ਹੈ।
ਹਾਂ, ਵਾਪਸ ਵਾਪਸ ਨਹੀਂ ਆਉਂਦੇ ਫਿਰ ਨਾ ਵਾਪਸ। ਉਹ ਉਹ ਚੀਜ਼ ਨੂੰ ਮੰਨਦੇ ਨਹੀਂ, ਸੱਚ ਨੂੰ ਕਬੂਲ ਨਹੀਂ ਕਰਦੇ,
ਨਹੀਂ ਵਾਪਸ
ਪ੍ਰਾਪਤੀ ਨਹੀਂ ਕਰਦੇ ਕੁਛ ਉੱਥੋਂ ਚਰਚਾ ਚੋਂ। ਯਾਨੀ ਸੱਚ ਦੀ ਪ੍ਰਾਪਤੀ ਮੰਨਦੇ ਤਾਂ ਹੈ ਨਹੀਂ ਸੱਚ ਨੂੰ ਕਦੇ ਵੀ, ਛੱਡ ਕੇ ਭੱਜ ਜਾਂਦੇ ਨੇ ਗੁੱਸੇ 'ਚ ਬੋਲਦੇ ਬੋਲਦੇ।
ਫੇਰ ਦੇਖਾਂਗੇ।
ਹੂੰ
ਦੇਖਤ ਹੈ ਦਿਵ ਦੇਵ ਧਨੇ ਤਨ ਜੰਪਤ ਹੈ।
ਦੇਖਤ ਹੈ ਦਿਵ ਦੇਵ, ਦਿਵ ਦ੍ਰਿਸ਼ਟੀ ਵਾਲੇ ਦੇਵਤੇ ਨੇ ਜਿਹੜੇ
ਦਿਵ ਦੇਵ ਧਨੇ ਧਨ ਜੰਪਤ ਹੈ।
ਜਿਹੜੇ ਦਿਵ ਦ੍ਰਿਸ਼ਟੀ ਵਾਲੇ ਦੇਵਤੇ ਨੇ ਨਾ,
ਦਿਵ ਦੇਵ
ਉਹ ਦੇਖਦੇ ਨੇ ਸੱਚ ਕੀ ਹੈ, ਝੂਠ ਕੀ ਹੈ।
ਧਨੇ ਧਨ ਜੰਪਤ ਹੈ।
ਉਹ ਧੰਨ ਧੰਨ ਕਰਦੇ ਨੇ। ਉਹ ਕਹਿੰਦੇ ਨੇ ਜਿਨ੍ਹਾਂ ਦੇ ਹਿਰਦੇ 'ਚ ਇੱਛਾ ਸੀ ਵੀ ਸੱਚ ਪ੍ਰਗਟ ਹੋਵੇ, ਜਿਨ੍ਹਾਂ ਦੇ ਜਿਹੜੇ ਪਾਠ ਕਰਦੇ ਸੀ ਨਹੀਂ ਸੀ ਸਮਝ ਆਉਂਦੀ, ਜਿਨ੍ਹਾਂ ਨੂੰ ਲੋੜ ਸੀ, ਜਿਹੜੇ ਇੰਤਜ਼ਾਰ 'ਚ ਬੈਠੇ ਨੇ ਬਹੁਤ ਚਿਰ ਦੇ ਕਿ ਸੱਚ ਪ੍ਰਗਟ ਹੋਊਗਾ, ਖਾਲਸਾ ਪ੍ਰਗਟ ਹੋਊਗਾ। ਉਹ ਜਿਵੇਂ ਉਹ ਪਿੱਛੇ ਸਾਡੇ ਕੋਲ ਕਹਾਣੀ ਹੈ, ਜਿਵੇਂ ਇਹ ਵੀ ਹੈਗਾ ਵੀ ਕਲਕੀ ਅਵਤਾਰ ਪ੍ਰਗਟ ਹੋਊਗਾ, ਉਹ ਐਂ ਕਰੂਗਾ ਐਂ ਕਰੂਗਾ, ਕਹਾਣੀਆਂ ਚੱਲਦੀਆਂ ਨੇ।
ਕਲਕੀ ਅਵਤਾਰ
ਜਦ ਸੱਚ ਦੀ ਗੱਲ ਉੱਪਰ ਆਉਂਦੀ ਹੈ, ਉਹ ਧੰਨ ਧੰਨ ਕਰਦੇ ਨੇ। ਤਨੇ ਤਨ ਜੰਪਤ ਹੈ, ਧੰਨ ਧੰਨ ਉਹਨਾਂ ਦਾ ਅੰਦਰੋਂ।
ਜੰਪਤ ਹੈ।
ਦੇਖੋ ਜੰਪਣਾ ਕੀ, ਜਪਣਾ ਕੀ ਹੁੰਦਾ, ਮੂੰਹ ਦੇ ਬਿਨਾ ਅੰਦਰ ਬੋਲੇ ਜਾਂਦਾ। ਜਿਹੜਾ ਅੰਦਰ ਬੋਲਦਾ ਨਾ ਸਮਝ ਕੇ, ਜਿਹੜਾ ਸਮਝ ਕੇ ਬੋਲਦੇ ਉਹਨੂੰ ਜਪਣਾ ਕਹਿੰਦੇ। ਉਹ ਸਮਝ ਰਹੇ ਨੇ ਸੱਚ ਕੀ ਹੈ, ਝੂਠ ਕੀ ਹੈ। ਜਦੋਂ ਝੂਠ ਦੇ ਪਰਦੇ ਖੁੱਲੀ ਜਾਂਦੇ ਨੇ ਨਾ, ਝੂਠ ਹਾਰੀ ਜਾਂਦਾ, ਉਹ ਫਿਰ ਦੇਖਦੇ ਨੇ ਪਿੱਛੇ ਨਿਗਾਹ ਮਾਰ ਕੇ ਪਿੱਛੇ ਐਵੇਂ ਹੀ ਹੋਇਆ ਸੀ। ਪੰਡਤ ਹਾਰ ਗਿਆ, ਸਾਧ ਹਾਰ ਗਏ, ਜੋਗੀ ਹਾਰ ਗਏ, ਝੂਠ ਹਾਰ ਗਿਆ, ਸਾਰੇ ਹਾਰਦੇ ਚਲੇ ਜਾਂਦੇ ਨੇ। ਉਹ ਧਨੇ ਧਨ ਜੰਪਦੇ, ਉਹ ਪਰਮੇਸ਼ਰ ਦਾ ਹੀ ਧੰਨ ਧੰਨ ਕਰਦੇ ਨੇ, ਆਦਮੀ ਦਾ ਨਹੀਂ ਕਿਸੇ ਦਾ ਧੰਨ ਧੰਨ ਕਰਦੇ ਵੀ ਉਹਨੇ ਖੇਡ ਵਰਤਾਈ ਹੈ। ਹੂੰ
ਭੂਮ ਆਕਾਸ਼ ਪਤਾਲ ਚਬੋ ਚੱਕ ਕੰਪਤ ਹੈ।
ਇੱਥੇ ਕੀ ਹੁੰਦਾ? ਧਰਤੀ ਦੇ ਉੱਤੇ ਭੂਮ, ਆਕਾਸ਼ ਪਤਾਲ ਦੇ ਵਿੱਚ ਜਿੰਨੇ ਵੀ ਪਖੰਡਵਾਦੀ ਨੇ ਸਾਰੇ ਹੀ ਕੰਬਦੇ ਨੇ।
ਆਕਾਸ਼ ਪਤਾਲ ਚਬੋ ਚੱਕ ਚਬੋ ਚੱਕ ਕੰਪਤ ਹੈ।
ਜਿਹੜੇ ਸਮੁੰਦਰ ਦੇ ਕਿਨਾਰੇ ਬਣਾਏ ਹੋਏ ਨੇ ਨਾ, ਬੈਠੇ ਨੇ ਪੀਠਾਂ ਵਾਲੇ, ਉਹ ਵੀ ਕੰਬਦੇ ਨੇ ਵੀ ਸਾਡਾ ਵੀ ਕੀ ਬਣੂ ਹੁਣ। ਝੂਠ ਜਿੱਥੇ ਜਿੱਥੇ ਵੀ ਹੈ, ਪਖੰਡਵਾਦ ਜਿੱਥੇ ਜਿੱਥੇ ਵੀ ਹੈ, ਚਾਹੇ ਉਹ ਪਹਾੜਾਂ ਦੇ ਉੱਤੇ ਹੈ, ਨੈਣਾ ਦੇਵੀ ਚੋਟੀ ਤੇ ਬਣਾਈ ਹੋਈ ਹੈ, ਤੋਂ ਵੀ ਉੱਚੇ ਪਹਾੜ ਬਣਾਏ ਨੇ, ਉਹ ਬਣਾਇਆ ਹੋਇਆ ਉੱਪਰ ਸਾਰਿਆਂ ਨੂੰ
ਸਮੇਰ ਪਰਬਤ, ਕੈਲਾਸ਼ ਪਰਬਤ।
ਸੁਮੇਰ ਪਰਬਤ, ਕੈਲਾਸ਼ ਪਰਬਤ ਤੇ ਕੀ ਥੱਲੇ ਸਾਡੇ ਹੇਮਕੁੰਡ ਬਣਾਈ ਹੋਈ ਹੈ। ਉਹ ਜਿਹੜੇ ਦੁਕਾਨਦਾਰ ਨੇ ਉਹ ਵੀ ਕੰਬਣਗੇ ਹੁਣ, ਇਹ ਕੀ ਹੋ ਗਿਆ। ਬਦਰੀਨਾਥ ਵਾਲੇ ਵੀ ਕੰਬਣਗੇ, ਕੇਦਾਰਨਾਥ ਵਾਲੇ ਵੀ ਦੇਖਣਗੇ ਵੀ ਕਦੇ ਭੀੜ ਨਾ ਘਟ ਜਾਏ।
ਇਹ ਸਾਰੇ ਇੱਥੇ ਵਾਲੇ ਕਾਸ਼ੀ ਵਾਲੇ ਵੀ ਦੇਖਣਗੇ, ਅੰਮ੍ਰਿਤਸਰ ਵਾਲੇ ਵੀ ਦੇਖਣਗੇ ਵੀ ਕੀ ਹੋਊਗਾ ਹੁਣ। ਕੁਛ ਨਹੀਂ ਪਤਾ ਕੀ ਹੋ ਜਵੇ। ਦੁਨੀਆ ਨੇ ਕਿੱਧਰ ਨੂੰ ਕਰਵਟ ਲੈ ਜਾਣੀ ਹੈ, ਸਾਰੀ ਨਹੀਂ, ਸਾਰੀ ਵਰਲਡ ਨੇ ਕਰਵਟ ਲੈ ਜਾਣੀ ਹੈ ਹੁਣ। ਹੁਣ ਸਿੱਖੀ ਕਿਤੇ ਸਿੱਖਾਂ ਨੇ ਨਹੀਂ ਮੰਨਣੀ। ਸਿੱਖਾਂ ਸਿੱਖ ਕੋਈ ਠੇਕਾ ਨਹੀਂ ਲਿਆ ਸਿੱਖਾਂ ਦਾ, ਕੋਈ ਕਿਸੇ ਧਰਮ ਦਾ ਕੋਈ ਏਰੀਆ ਨਹੀਂ ਹੁੰਦਾ। ਇਸਲਾਮ ਕਿੱਥੋਂ ਪੈਦਾ ਹੋਇਆ, ਸਾਰੀ ਦੁਨੀਆ 'ਚ ਫੈਲ ਗਿਆ। ਈਸਾਈ ਧਰਮ ਕਿੱਥੋਂ ਪੈਦਾ ਹੋਇਆ, ਸਾਰੀ ਦੁਨੀਆ 'ਚ ਫੈਲ ਗਿਆ। ਹਾਲਾਂਕਿ ਉਹ ਕੰਪਲੀਟ ਧਰਮ ਦੋਏ ਨਹੀਂ ਹਨ, ਦੋਏ ਧਰਮ ਪੂਰੇ ਕੰਪਲੀਟ ਨਹੀਂ ਹਨ, ਦੋਹਾਂ ਧਰਮਾਂ 'ਚ ਕਮੀ ਹੈ। ਬਗੈਰ ਕਮੀ ਵਾਲਾ ਧਰਮ ਕਿਵੇਂ ਨਹੀਂ ਫੈਲੂਗਾ? ਕਿਉਂ ਨਹੀਂ ਫੈਲੂਗਾ? ਅੱਜ ਜਦ ਕਿ ਲੋੜ ਵੀ ਹੈ। ਇਸਲਾਮ ਵਾਲੇ ਤਾਂ ਇਹ ਲੈ ਕੇ ਚੱਲੇ ਹੋਏ ਸੀ ਵੀ ਸਾਡਾ ਧਰਮ ਦੇ ਵਿੱਚ ਕਮੀਓ ਕੋਈ ਨਹੀਂ, ਇਹਨੂੰ ਕਬੂਲ ਕਰੋ ਦੁਨੀਆ। ਵੀਹ ਸਾਲ ਦੇ ਉਹ ਰੌਲਾ ਪਾਉਂਦੇ ਫਿਰਦੇ ਨੇ। ਅੱਜ ਜੇ ਪਤਾ ਲੱਗ ਗਿਆ ਭਾਈ ਤੁਹਾਡੇ ਵਾਲੇ 'ਚ ਆਹ ਕਮੀ ਹੈ, ਤੁਸੀਂ ਇਹਨੂੰ ਉਹ ਕਹਿਣਗੇ ਕੀ ਹੁਣ? ਬਿਨਾਂ ਕਮੀ ਵਾਲੇ ਨੂੰ ਕਬੂਲ ਕਰ ਲਓ, ਉਹਨਾਂ ਦੇ ਬਿਆਨ ਆ ਚੁੱਕੇ ਨੇ। ਸਾਡੇ ਵਾਲੇ 'ਚ ਕੋਈ ਕਮੀ ਨਹੀਂ, ਉਹ ਕਹਿੰਦੇ ਇਸਲਾਮ 'ਚ ਇਹਨੂੰ ਕਬੂਲ ਕਰ ਲਓ। ਜੇ ਉਦੋਂ ਵਧੀਆ ਤੁਸੀਂ ਉਹਨੂੰ ਕਬੂਲ ਕਰ ਲਓ। ਫਿਰ ਹੁਣ ਕੀ ਕਹਿਣਗੇ ਉਹ?
ਜੇ ਸਾਬਤ ਹੋ ਗਿਆ ਵੀ ਉਹ ਤੋਂ ਵਧੀਆ
ਜੇ ਸਾਬਤ ਹੋ ਗਿਆ ਤੁਹਾਡੇ ਨੂੰ ਸੁਪੀਰੀਅਰ ਹੈ, ਤੁਹਾਡਾ ਵੀ ਇਹਦੇ ਵਿੱਚੇ ਆ ਗਿਆ। ਸੁਪੀਰੀਅਰ ਕੀ ਹੈ? ਤੁਹਾਡੇ ਵਾਲਾ ਵਿੱਚੇ ਹੀ ਆ ਗਿਆ ਇਹਦੇ। ਤੁਹਾਡੇ ਨਾਲ ਤੁਹਾਡੇ ਵਾਲਾ ਸੁਪੀਰੀਅਰ ਜ਼ਰੂਰ ਹੈ, ਪਰ ਉਹਦੇ ਦੋ ਪਦਾਰਥ ਨੇ, ਇਹਦੇ ਚਾਰ ਨੇ। ਤੁਹਾਡਾ ਅੱਧ ਤੱਕ ਹੈ, ਸਿਰੇ ਤੱਕ ਹੈ। ਮੀਆਂ ਮੀਰ ਨੇ ਕਬੂਲ ਕੀਤਾ ਹੀ ਹੈ। ਇਹ ਠੀਕ ਹੈ, ਹਿੰਦੂ ਨਹੀਂ ਬਣਿਆ ਕੋਈ ਵੀ ਮੁਗਲ, ਕੋਈ ਕੋਈ ਮੁਗਲ ਨਾ ਉਹ ਆਂਦਾ ਅੰਧਾ ਤਾਂ ਨਹੀਂ ਬਣਿਆ, ਹਿੰਦੂ ਤਾਂ ਨਹੀਂ ਬਣਿਆ ਕੋਈ ਮੁਗਲ, ਪਰ ਸਿੱਖ ਤਾਂ ਬਣ ਗਏ ਨਾ।
ਉਹ ਆਂਦਾ, ਪਰ ਸਿੱਖ
ਸਿੱਖ ਤਾਂ ਮੀਆਂ ਮੀਰ ਵਰਗੇ ਬਣੇ ਨੇ ਨਾ। ਸਿੱਖ ਤਾਂ ਪਰੇ ਬਲੀ ਕੰਧਾਰੀ ਬਣਿਆ ਨਾ। ਸਿੱਖ ਤਾਂ ਮੁਸਲਮਾਨਾਂ ਚ ਬਣੇ ਨੇ। ਸਿੱਖ ਕੋਈ ਭੇਖ ਥੋੜੀ ਬਦਲਣਾ ਸੀ ਉਹਨਾਂ ਨੇ, ਵਿਚਾਰਧਾਰਾ ਸੀ। ਸਿੱਖ ਤਾਂ ਚਲੋ ਕਬੀਰ ਦੀ ਤਾਂ ਨਹੀਂ ਗੱਲ ਕਰਦੇ, ਫਰੀਦ ਤਾਂ ਹੈ ਉਹ ਨਾ, ਫਰੀਦ ਤਾਂ ਇੱਧਰੋਂ ਹੀ ਆਇਆ ਹੈ। ਫਰੀਦ ਦਾ ਤਾਂ ਭਗਤਾਂ 'ਚ ਨਾਮ ਹੈ। ਸੱਤਾ ਬਲਵੰਤ ਤਾਂ ਬਣੇ ਹੀ ਨਾ, ਮੁਸਲਮਾਨ ਸੀ। ਸਦਨਾ ਕਸਾਈ ਤਾਂ ਬਣਿਆ, ਮੁਸਲਮਾਨ ਸੀ। ਤੁਹਾਡੇ ਧਰਮ ਵਾਸਤੇ, ਇਸਲਾਮ ਵਾਸਤੇ ਜਗ੍ਹਾ ਹੈ ਸਾਡੇ ਕੋਲ, ਔਰ ਇਸਲਾਮ ਸੁਰੱਖਿਅਤ ਰਹੂਗਾ, ਕੁਝ ਵੀ ਛੱਡਣਾ ਨਹੀਂ ਪੈਂਦਾ ਉਹਨੂੰ,
ਹੂੰ।
ਕੁਝ ਵੀ ਨਹੀਂ ਛੱਡਣਾ ਪੈਂਦਾ, ਸੁਰੱਖਿਅਤ ਹੈ।